ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਰਸੀਆਂ ਵੈੜਾਂ ਤੁਹਾਨੂੰ ਦਿਖਾਵਾਂਗੇ। ਵਿੱਚੋਂ ਕੁਝ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ ਤੇ ਕੁਝ ਤੁਹਾਨੂੰ ਜਰਸੀਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਸਰਬਜੀਤ ਵੀਰ ਨਾਲ ਕਰਦੇ ਹਾਂ ਤੇ ਇਹਨਾਂ ਦੀ ਡਿਟੇਲ ਜਿਹੜੀ ਸਾਰੀ ਤੁਹਾਨੂੰ ਦੱਸਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਜੇ ਵਾਹਿਗੁਰੂ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹੋਰ ਸੁਣਾਓ, ਬਾਕੀ ਪਰਿਵਾਰ ਠੀਕ ਆ?
ਸਭ ਵਧੀਆ, ਅੱਜ ਚੰਗੀ ਰੌਣਕ ਲਾਈ ਜੇ।
ਹਾਂਜੀ ਹਾਂਜੀ, ਰੌਣਕ ਫਿਰ ਇਦਾਂ ਲੱਗੀ ਰਹਿੰਦੀ ਜੀ ਹਰਪ੍ਰੀਤ ਜੀ।
ਅੱਛਾ, ਅੱਜ ਤੇ ਕੋਈ ਵੀ ਨਹੀਂ ਕੁੰਡਾ ਵਿਹਲਾ ਛੱਡਿਆ ਤੁਸੀਂ ਤੇ।
ਹਾਂ, ਬਸ ਇਦਾਂ ਦੱਸਾਂ ਕੀ, ਹੁਣ ਮਾਲ ਦਿਨ ਡੈ ਪਏ ਖੁੱਲਣ ਤੇ ਹਰੇਕ ਭੈਣ ਭਰਾ ਨੂੰ ਇਹ ਕਿ ਮਾਲ ਲਈਏ।
ਹਾਂਜੀ ਹਾਂਜੀ, ਠੀਕ ਆ।
ਤੇ ਤਕਰੀਬਨ ਹੀ ਐਵਰੀ ਡੇ ਹੀ 4-5 4-5 ਰੋਜ਼ ਹੀ ਹੁੰਦੀਆਂ।
ਤੇ ਉਦਣ ਵਾਲਾ ਵੇਚ ਗਿਆ ਮਾਲ?
ਵਿਕਦਾ ਜਾਂਦਾ ਹਰਪ੍ਰੀਤ ਜੀ।
ਅੱਛਾ,
ਉਦਣ ਵਾਲਾ ਵੀ ਵੇਖ ਗਿਆ, ਬਾਅਦ ਵਿੱਚ ਬੜਾ ਵੇਖ ਗਿਆ ਜੋ।
ਅੱਛਾ,
ਪਰਸੋਂ ਵੀ ਵਹਿੜਾਂ ਹੈਗੀਆਂ, ਕੱਲ ਵੀ ਹੈਗੀਆਂ ਸੀ।
ਠੀਕ ਆ।
ਆਹ ਹੁਣ ਸਵੇਰੇ ਸਵਖਤੇ ਆ ਵੀ ਵੀਰ ਆਏ ਆ ਅਟਾਰੀ ਵੱਲੋਂ, ਇਹਨਾਂ ਵੀ ਆ ਵੈੜ ਲੈ ਲਈ ਜੋ।
ਅੱਛਾ ਅੱਛਾ, ਵੈੜ ਇੱਕ ਵੇਚ ਗਈ ਆ।
ਹਾਂਜੀ, ਆ ਪਹਿਲਣ ਆ ਤੇ ਇਹਨਾਂ ਵੀ ਵੀਰਾਂ ਨੇ ਲੈ ਲਈ ਆ ਵੈੜ।
ਠੀਕ ਆ, ਕਰਾਈਏ ਗੱਲਬਾਤ ਵੀਰ ਜੀ ਉਹਨਾਂ ਨਾਲ।
ਹਾਂਜੀ ਹਾਂਜੀ, ਆ ਤੇ ਆਈ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰੇ, ਆਜੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਹੋਰ ਸੁਣਾਓ?
ਵਧੀਆ ਵਧੀਆ ਜੀ। ਲੈ ਲਈ ਫਿਰ ਵੈੜ?
ਹਾਂਜੀ ਹਾਂਜੀ ਵੀਰ ਜੀ।
ਪਸੰਦ ਪੂਰੀ?
ਹਾਂਜੀ ਹਾਂਜੀ।
ਤਸੱਲੀ ਕਰ ਲਈ ਪੂਰੀ ਆਪਣੀ?
ਹਾਂਜੀ ਹਾਂਜੀ, ਤਸੱਲੀ ਕਰ ਲਈ ਜੀ।
ਠੀਕ ਆ। ਜੇ ਕੋਈ ਹੈ ਕੋਈ ਗਿਲਾ ਸ਼ਿਕਵਾ ਦੱਸ ਦੋ, ਜੇ ਕੋਈ ਲਾਮਾ ਲੂਮਾ
ਨਹੀਂ ਨਹੀਂ ਜੀ।
ਆਈ ਹਰਪ੍ਰੀਤ ਜੀ ਪੂਰੀ ਖੁੱਲ ਦਿੱਤੀ ਆਉਂਦਿਆਂ ਨੂੰ।
ਦੇਣਾ ਤੇ।
ਠੀਕ ਹੈ ਜੀ।
ਅੱਛਾ,
ਆਪਾਂ ਆਖਿਆ ਤਾਂ ਇੱਥੇ ਜਿੰਨੀ ਤਸੱਲੀ ਤੁਹਾਡੀ ਹੁੰਦੀ ਚੋ।
ਠੀਕ ਆ।
ਚੰਗੀ ਵੈੜ ਹੈ, ਚੰਗਾ ਥਣ ਲੱਗਾ ਆ, ਪੂਰੀ ਠੰਡੀ ਸੀਲ ਆ।
ਬਾਕੀ ਇਹ ਆ ਕਿ ਚਲੋ ਜਿਸ ਤਰ੍ਹਾਂ ਵੀਰ ਜੀ ਹੁਣੀ ਆਏ ਆ, ਆਪਣੀ ਤਸੱਲੀ ਕਰਕੇ ਖੜੀ ਆ, ਸਾਰਿਆਂ ਨੂੰ ਇਸ ਤਰ੍ਹਾਂ ਹੀ ਖੜਨੀ ਚਾਹੀਦੀ ਆ।
ਬਿਲਕੁਲ ਬਿਲਕੁਲ ਹਰਪ੍ਰੀਤ ਹਾਂਜੀ।
ਠੀਕ ਹੈ। ਕਿੰਨਾ ਦੁੱਧ ਦੱਸਿਆ ਫਿਰ ਇਹਦੇ ਕੋਲ?
ਹਰਪ੍ਰੀਤ ਜੀ, ਇਸ ਟਾਈਮ ਕੱਲ ਦੀ ਸੂਈ ਥੱਲੇ ਇਹਨਾਂ ਨੇ 14-15 ਲੀਟਰ ਬੋਲਾ ਦੱਸਿਆ। ਆਪਾਂ ਕਹਿ ਦੋ ਹਾਂਜੀ, ਇਹ ਹਰਪ੍ਰੀਤ ਜੀ 18-20 ਲੀਟਰ ਨੂੰ ਬੜੇ ਅਰਮਾਨ ਨਾਲ ਚਵਾ ਦੇਣਾ ਜੋ।
ਅੱਛਾ, ਕਿੰਨਾ ਕੁ ਚਵਾ ਜੂਗੀ? ਠੀਕ ਆ, ਠੀਕ ਹੈ।
ਵੱਛੀ ਖੋਲ ਕੇ ਮੈਂ ਫੜਾਉਣਾ ਵੀਰਾਂ ਨੂੰ, ਵਿਖਾਇਓ ਜਰਾ।
ਤੋਰ ਇਹ ਲੱਦਣ ਹੀ ਲੱਗੇ ਨਾ ਹੁਣੇ।
ਆਹ ਲੱਦਣ ਲੱਗੇ ਵੀਰਾਂ ਨੂੰ।
ਤੇ ਜਾਣੀ ਕਿੱਥੇ ਵੀਰ ਜੀ ਇਹ?
ਮੋਦੇ ਪਿੰਡ ਜੀ, ਇਹ ਅਟਾਰੀ ਮੋਦੇ ਜਾਣੀ ਜੀ।
ਅਟਾਰੀ ਲਾਗੇ, ਬਾਘਾ ਬਾਰਡਰ ਲਾਗੇ।
ਮੋਦੇ।
ਠੀਕ ਹੈ।
ਆ ਲਓ ਜੀ,
ਲਓ ਜੀ,
ਆਹ ਫੜੋ ਥੋੜੀ
ਚਲੋ ਜੀ, ਇਹ ਜਿਹੜੀ ਗੱਡੀ 'ਚ ਲੱਦਦੀ ਹੈ ਤੇ ਫਿਰ ਤੁਹਾਨੂੰ ਬਾਕੀ ਦਿਖਾਉਂਦੇ ਆ। ਕੀ ਕਹਿੰਦੇ ਵੀਰ ਜੀ?
ਮੈਂ ਹਰਪ੍ਰੀਤ ਜੀ ਪਹਿਲਣ ਵੈੜ, ਚਾਰ ਦੰਦ ਆ ਮੂੰਹ, ਚੰਗੀ ਲੱਗਣ ਦੀ ਆ, ਪਰ ਵੇਖੋ ਵੈੜ ਨੂੰ ਵੇਖੋ ਤੁਸੀਂ।
ਅੱਛਾ, ਮੂੰਹ ਚਾਰ ਦੰਦ ਆ। ਠੀਕ ਹੈ। ਤੇ ਮਗਰ ਵੀ ਵੱਛੀ ਆ। ਆਹ ਦੇਖ ਸਕਦੇ, ਪਹਿਲਾ ਹੀ ਸੂਆ ਤੇ ਮੂੰਹ ਵੀ ਚਾਰ ਦੰਦ ਆ ਜਿਹੜੀ, ਤੇ ਥੱਲਿਓਂ ਦੇਖ ਸਕਦੇ ਜੇ,
ਖਲੋ ਜਾ, ਖਲੋ ਜਾ, ਖਲੋ ਜਾ।
ਸੋਹਣੀ ਵੈੜ ਲਈ ਜਿਹੜੀ। ਹਾਂ ਦੇਖ ਸਕਦੇ, ਇਹ ਗੱਡੀ 'ਚ ਜਿਹੜੀ ਚਾੜ੍ਹਦੇ ਲੱਗੇ, ਲੱਦਦੇ ਲੱਗੇ ਜਿਹੜੀ। ਬਾਕੀ ਹੁਣ ਤੁਹਾਨੂੰ ਦਿਖਾ ਦਈਏ ਅੰਦਰੋਂ ਵੀ। ਹੁਣ ਜਿਹੜੀ ਇੱਕ ਆ ਜਰਸੀ ਹੁਣ ਤੁਹਾਨੂੰ ਗੱਭਣ ਦਿਖਾਉਣੀ ਆ, ਇਹ ਵੀ ਸੋਹਣੀ ਜਰਸੀ ਤੁਹਾਨੂੰ ਦਿਖਾਉਣੀ ਆ, ਪੰਜਾਬ ਵਾਲੀ ਜਰਸੀ ਆ ਇਹ ਵੀ। ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਜੇ।
ਹਰਪ੍ਰੀਤ ਜੀ ਥੋੜਾ ਜਿਹਾ ਮੂੰਹ ਵਿਖਾਉਣਾ, ਇਹ ਜਦੋਂ ਹੁੰਦੀ ਆ ਹੁਣ ਦੀ ਖੀਰੀ ਤੋਂ।
ਅੱਛਾ, ਇਹ ਦੋ ਦੰਦ ਹੋਣ ਦੀ ਹੈ ਜਿਹੜਾ ਕਹਿੰਦੇ ਕਿ ਆਹ ਦੇਖ ਸਕਦੇ ਜੇ, ਅਜੇ ਦੋ ਦੰਦ ਹੋਣ ਹੀ ਦਈ ਆ।
ਹਾਂਜੀ, ਇਹ ਆ ਵੇਖੋ ਖੀਰੀ ਵੱਛੀ ਆ। ਇਹ ਹੁਣ ਖਲੋ ਰਿਹਾ, ਇਹ ਹੁਣ ਇਹ ਆ ਵੇ, ਆ ਵੇਖ ਲਓ ਅਜੇ ਆ ਖੀਰੀ ਤੋਂ ਦੋਂਦੀ ਹੋਣ ਡਈ ਆ।
ਠੀਕ ਹੈ ਜੀ, ਆਹ ਦੇਖ ਸਕਦੇ ਜੀ। ਠੀਕ ਆ, ਤੇ ਚੰਗੇ ਕੱਦ ਵਜਨ ਵਾਲੀ ਹਨਾ ਇਹ ਵੀ।
ਹਾਂਜੀ ਹਰਪ੍ਰੀਤ ਜੀ, ਜਿਹਨੂੰ ਅਸਲ ਪੰਜਾਬ ਵਾਲੀ ਜਰਸੀ ਆਂਦੇ ਆ ਨਾ, ਉਹ ਵੱਛੀ ਆ।
ਹਾਂਜੀ, ਠੀਕ ਆ,
ਵੇਖੋ ਠੰਡੀ ਤੇ ਵੇਖੋ ਥਣ ਤਾਂ ਕਿੰਨੀ ਕਿੰਨੀ ਗਾਂਹ ਨੂੰ ਆ ਤੇ ਕਿੰਨੀ ਕਿੰਨੀ ਪਛਾਣ ਨੂੰ ਆ।
ਠੀਕ ਆ,
ਜੇ 8 ਦਿਨ ਨਹੀਂ ਵੱਛੀ ਸੂੰਦੀ ਹਾਂ।
ਠੀਕ ਆ। ਤੇ ਇਹ ਕਿੰਨਾ ਦੁੱਧ ਚਵਾ ਜੂਗੀ?
ਵੇਖੋ ਹਰਪ੍ਰੀਤ ਜੀ, ਪਹਿਲੇ ਸੂਏ 25 ਪਲੱਸ ਵੈੜ ਜਾਊਗੀ ਪਹਿਲੇ ਸੂਏ, ਨਹੀਂ ਤੇ 25 ਲੀਟਰ ਤੋਂ ਧੱਕੇ ਨਾਲ ਹੀ ਜਵਾਊਗੀ।
ਅੱਛਾ ਅੱਛਾ, 25 ਲੀਟਰ ਜਿਹੜਾ ਪਹਿਲੇ ਸੂਏ ਚਵਾ ਦਊ ਜਰਸੀ।
ਹਾਂਜੀ, ਇਹਦਾ ਰਿਕਾਰਡ ਚੰਗਾ ਜੀ, ਉਹ ਫਾਰਮ ਚੋਂ ਵੈੜ ਲਈ ਆ, ਉਹਨਾਂ ਕੋਲ ਕੋਈ ਵੱਛੀ 30 ਤੋਂ ਥੱਲੇ ਨਹੀਂ ਹੈਗੀ ਕੋਈ ਵੀ।
ਅੱਛਾ, ਠੀਕ ਆ, ਲਿਆ ਖੋਲੋ ਹਾਂ ਫਿਰ ਤੋਰ ਦਈਏ। ਬਾਕੀ
ਵੇਖ ਬੂਥਾ ਵੇਖੋ, ਜਿਹਨੂੰ ਅਸਲ ਬਰੀਡ ਆਂਦੇ, ਫਿਰ ਗਲਤ ਬਰੀਡ ਦੀ ਹੈ ਨਾ ਸਾਰੀ।
ਠੀਕ ਹੈ, ਕੱਦ ਕਾਠ ਇਹਦਾ HF ਗਾਵਾਂ ਵਰਗਾ ਹੀ ਆ ਤੇ ਹੈਗੀ ਆ ਜੀ ਜਿਹੜੀ ਖੀਰੀਆਂ 'ਚ ਹੀ ਆ ਤੇ ਜਿਹੜੀ ਦੋ ਦੰਦ ਹੋਣ ਦੀ ਆ। ਤੇ ਥੱਲਿਓਂ ਦੇਖ ਸਕਦੇ ਜੇ, ਬੜੀ ਕਮਾਲ ਦੀ ਤਿਆਰ ਹੋਣ ਦੀ ਆ। ਅੱਗੇ ਇੱਕ ਜਰਸੀ ਜਿਹੜੀ ਉਹ ਚਾਰ ਦੰਦ ਸੀ ਜਿਹੜੀ ਉਹ ਲਾ ਦਿੱਤੀ ਆ।
ਠੀਕ ਹੈ ਜੀ, ਠੀਕ ਹੈ
ਠੀਕ ਹੈ ਵੀਰ ਜੀ, ਲੈ ਆਓ ਜੀ।
ਹਰਪ੍ਰੀਤ ਜੀ। ਪਹਿਲਾਂ ਭਾਵੇਂ ਪਹਿਲਾਂ ਨੇ ਖੀਰੀ ਆ ਨਾ, ਬਹਿ ਜਾਓ ਥੱਲੇ ਇਦਾਂ ਹੀ, ਇਦਾਂ ਹੀ ਥੱਲੇ ਬਹਿ ਜਾਓ।
ਠੀਕ ਹੈ, ਚੰਗਾ ਠੀਕ ਜੇ।
ਹਾਂ, ਬਹਿ ਜਾਓ ਥੱਲੇ, ਉਹ ਬੰਨੇ ਜਿੱਧਰੋਂ ਦੀ ਮਰਜ਼ੀ ਥੱਲੇ ਬਹਿ ਜਾਓ।
ਠੰਡੀ ਧੀਰੀ ਆ ਕਿ ਕਹਿਣ ਦਾ ਭਾਵ ਇਹ ਆ।
ਹਾਂ ਵੇਖੋ ਪਹਿਲਾਂ ਬੈਠ।
ਠੀਕ ਆ, ਚਲੋ ਲੈ ਜਾ ਫਿਰ। ਭਾਰੇ ਪੱਲੇ ਦੀ ਜਰਸੀ ਆ। ਤੇ ਕੀ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਮੁੱਲ ਤਾਂ ਇਹੋ ਜਿਹੇ ਨਗੀਨੇ ਨਾ ਜਿਹੜੇ ਇਹੋ ਜਿਹੇ ਹੀਰੇ ਕਿਤੇ ਕਿਤੇ ਲੱਭਦੇ, ਕਿਤੇ ਕਿਤੇ ਡੇਲੀ ਸਾਨੂੰ ਵੀ ਨਹੀਂ ਲੱਭਦੇ।
ਹਾਂਜੀ ਹਾਂਜੀ,
ਅਸੀਂ ਰੋਜ਼ ਮਾਰਕੀਟ 'ਚ ਫਿਰਦੇ ਆ ਔਰ 20 20 30 30 ਪਿੰਡ ਰੋਜ਼ ਹੀ ਘੁੰਮੀਦੇ ਆ।
ਠੀਕ ਆ।
ਹਾਂਜੀ
ਤੇ ਕਿੰਨੇ ਦੀ ਦੇਈਏ ਫਿਰ ਇਹ?
ਹਰਪ੍ਰੀਤ ਜੀ, ਜੇ ਤਾਂ ਇਹਦੇ ਮੁੱਲ ਵੱਲ ਜਾਣਾ ਮੈਂ ਕੋਈ ਦੇ ਨਹੀਂ ਸਕਦਾ, ਫਿਰ ਵੀ 75,000 ਦੀ ਵੈੜ ਦੇ ਦਾਂਗਾ।
ਅੱਛਾ, 75,000 ਦੀ ਦੇ ਦੋਗੇ।
ਹਾਂਜੀ, 75,000 ਦੀ, ਲੱਖ ਰੁਪਏ ਦੀ ਵੱਛੀ ਆ, ਲੱਖ ਰੁਪਏ ਦੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ।
ਤੇ ਵਿੱਚੋਂ ਕਰਨੀ ਛੋਟ ਛਾਟ ਕਿੰਨੀ ਕਰ ਦਈਏ?
ਹਰਪ੍ਰੀਤ ਜੀ, 5000 ਹੀ ਡਾਲਾਂ, 70 ਦੀ ਦੇ ਦਾਂਗੇ।
ਅੱਛਾ, 70,000 ਦੀ ਦੇ ਦੋਗੇ।
ਹਾਂਜੀ ਕਰਾਂਗੇ ਹਰਪ੍ਰੀਤ ਜੀ, ਕਰਨੀ ਕਿਉਂ ਨਹੀਂ ਹੈ।
ਮੌਕੇ ਤੇ ਹੋਰ ਕਰ ਦੋਗੇ ਛੋਟ? ਠੀਕ, ਕਿੰਨੀ ਕਰ ਦੋਗੇ?
ਹੁਣ ਜਿੰਨੀ ਤੁਹਾਡਾ ਜੀ ਕਰਦਾ ਕਰ।
2000 ਕਰ ਦਈਏ ਫਿਰ।
ਹਰਪ੍ਰੀਤ ਜੀ, 5 ਹੀ ਕਰ ਦਾਂਗੇ, 65,000 ਦੀ ਵੱਛੀ ਦੇ ਦਾਂਗਾ।
ਅੱਛਾ, 65,000 ਦੀ।
65,000 ਦੀ ਖੀਰੀ ਵੱਛੀ ਆਉਂਦੀ ਤੇ ਨਹੀਂ, ਪਰ ਜਿੱਦਣ ਕਦੇ ਇਹਨੇ ਥੱਲਿਓਂ ਬਣਨਾ ਨਾ 8 ਦਿਨਾਂ ਨੂੰ ਧਮਾਲਾਂ ਪਾ ਦੂ ਹਰਪ੍ਰੀਤ ਜੀ।
ਠੀਕ ਆ, ਅੱਛਾ। ਹਾਂਜੀ, ਠੀਕ ਆ,
65,000 ਦੀ ਜਰਸੀ ਵੈੜ ਦੇ ਦਾਂਗਾ ਨਗੀਨਾ।
ਠੀਕ ਆ।
ਹਾਂਜੀ।
ਉਹ ਵੀ ਅਜੇ ਦੋ ਦੰਦ ਜਿਹੜੀ ਹੋਣ ਹੀ ਦਈ ਆ।
ਹੁਣ ਦੀ ਖੀਰੀ ਵੱਛੀ ਹਰਪ੍ਰੀਤ ਜੀ।
ਠੀਕ ਆ।
ਮੈਂ ਕਿਹਾ ਵੇਖੋ ਕਿੰਨੀ ਕਿੰਨੀ ਢਿੱਲ ਆ ਵੱਛੀ ਨੇ, ਥੱਲੇ ਜਦੋਂ ਬਾਨਾ ਗਣੀ ਥੱਲੇ ਫੜ ਕੇ ਪਟਾਕੇ ਪਾ ਦੂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ ਤੇ ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਹਾਂਜੀ ਹਾਂਜੀ।
ਅੱਜ ਫਿਰ ਕ੍ਰੋਸ 'ਚ ਹੀ ਆ ਜਿਆਦੀਆਂ ਨਾ, ਗਾੜੀ ਗਰਮੀ ਦਾ ਮੌਸਮ ਹੁਣ ਆਉਣ ਦਿਆ ਵਾ।
ਹਰਪ੍ਰੀਤ ਜੀ, ਇੱਕ ਤਾਂ ਗਰਮੀ ਆਉਂਦੀ ਤੇ ਇੱਕ ਨਾ ਆਪਾਂ ਅੱਗੇ ਇੱਕ ਦੋ ਵੀਡੀਓ ਪਾਈਆਂ, ਬੜੇ ਭੈਣ ਭਰਾ ਨੇ ਜਿਹੜੇ ਕਹਿੰਦੇ ਵੀ ਜੀ ਸਾਨੂੰ ਜਰਸੀਆਂ ਦਓ ਲੱਭ ਕੇ।
ਹਾਂਜੀ। ਅੱਛਾ,
ਅੱਗੇ ਆਪਾਂ ਇੱਕ ਦਿਨ ਜਰਸੀ ਪਾਈ, ਬੜੀ ਉਹਦੀ ਵੀਡੀਓ ਹੈ, ਇਸ ਕਰਕੇ।
ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜਿਹੜੀ ਦੂਸਰੇ ਨੰਬਰ ਤੇ ਆ?
ਹਰਪ੍ਰੀਤ ਜੀ, ਦਿਨ ਲੈ ਜੂ 4-5, ਪਹਿਲੇ ਸੂਏ 25 ਲੀਟਰ ਦੁੱਧ ਚਵਾਇਆ ਜੋ ਵੈੜ ਨੇ।
ਅੱਛਾ ਅੱਛਾ, ਤਿਆਰ ਕੇ ਕਿੰਨਾ ਚਵਾਜੂ?
ਹਾਂਜੀ। ਹਰਪ੍ਰੀਤ ਜੀ, 27 28 30 ਲੀਟਰ ਦੀ ਵੱਛੀ ਦੁੱਧ ਚਵਾ ਜੂ।
ਤੋਰ ਦੋ ਫਿਰ ਇਹਨਾਂ ਇੱਕ ਵਾਰੀ।
ਪਾ ਥੋੜੀ ਜਿਹੀ ਯਾਰ।
ਲੈ ਜਾਓ ਵੀਰ ਜੀ, ਤੋਰ ਦੋ ਇੱਕ ਵਾਰੀ ਇਹਨਾਂ ਨੂੰ।
ਹਰਪ੍ਰੀਤ ਜੀ, ਜਰਸੀ ਦੇ ਵਿੱਚ ਨਾ ਕਰੋਸ ਆ ਤੇ ਵੇਖੋ ਠੰਡੀ ਵੇਖੋ ਜਿੱਦਾਂ ਮਰਜੀ। ਇਹ ਆ ਵੇਖੋ ਥਣ ਵੇਖੋ ਕਿੱਦਾਂ ਲੱਗਾ ਜੋ ਆ।
ਆਹ ਦੇਖ ਸਕਦੇ ਹੈਗੀ ਇਹ ਵੀ ਠੰਡੀ ਤੇ ਥਣ ਜਿਹੜਾ ਕਾਫੀ ਕਮਾਲ ਦਾ ਜਿਹੜਾ ਇਹਦੇ ਕੋਲ ਵੀ।
ਹਾਂਜੀ।
ਆਹ ਦੇਖ ਸਕਦੇ ਜੀ, ਅਜੇ ਤਿਆਰ ਹੋਣਾ ਵਾ ਇਹਨੇ ਥੱਲਿਓਂ ਪੂਰੀ, ਚੰਗੀ ਕਮਾਲ ਦੀ ਤਿਆਰ ਹੋਊਗੀ। ਲੈ ਜਾਓ ਵੀਰ ਜੀ।
ਹਰਪ੍ਰੀਤ ਜੀ, ਠੰਡੀ ਬੜੀ ਹੈ।
ਠੀਕ ਹੈ ਜੀ। ਬਾਕੀ ਪੂਰੀ ਸਫਾਈ ਚ ਆ ਥੱਲਿਓਂ ਵੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਹਰਪ੍ਰੀਤ ਜੀ, ਅਸਲ ਵੱਛੀ ਜੇ ਕਿਤੇ ਥੱਲਿਓਂ ਬਣੀ ਹੁੰਦੀ ਨਾ, ਮੁੱਲ ਕਰਨ ਦਾ ਮਜ਼ਾ ਫੇਰ ਆਉਣਾ ਸੀ।
ਹਾਂਜੀ, ਠੀਕ ਆ।
ਅੱਜ ਅਜੇ ਵੱਛੀ 5-7 ਦਿਨ ਕੱਚੀ ਆ, ਪਰ ਅੱਜ ਇਹਦਾ ਕੱਚੀਆਂ ਵਾਲਾ ਮੁੱਲ ਕਰ ਦਾਂਗੇ।
ਹਾਂਜੀ, ਕਿੰਨਾ ਕੁ?
ਹਰਪ੍ਰੀਤ ਜੀ, 65,000 ਦੀ ਵੈੜ ਦੇ ਦਾਂਗੇ।
65,000 ਦੀ ਵਿੱਚੋਂ ਕਰ ਦਈਏ ਛੋਟ।
ਹਾਂਜੀ। ਕਰਾਂਗੇ ਹਰਪ੍ਰੀਤ ਜੀ, ਕਰਨੇ ਕਿਉਂ ਨਹੀਂ।
ਕਿੰਨੀ?
ਹਰਪ੍ਰੀਤ ਜੀ, 100 200 ਤਾਂ ਅਸੀਂ ਛੱਡਣੇ ਨਹੀਂ, ਜੇ ਛੱਡਣੇ ਤਾਂ ਤੁਹਾਨੂੰ ਦੱਸਿਆ ਫਿਰ 5 ਹੀ ਛੱਡਣੇ ਆ।
ਅੱਛਾ, 100 ਕੇ 1000?
ਹਜ਼ਾਰ ਹਰਪ੍ਰੀਤ ਜੀ, 100 ਛੱਡੇ ਤੁਹਾਨੂੰ ਕਿਹਾ, 100 ਤਾਂ ਅਸੀਂ ਛੱਡਣੇ ਨਹੀਂ, ਹਜ਼ਾਰਾਂ ਨਾਲ ਛੱਡਣੇ ਆ।
ਅੱਛਾ ਅੱਛਾ ਅੱਛਾ,
ਜੇ ਫਿਰ ਛੱਡਿਆ ਤਾਂ ਫਿਰ 5000 ਸਿੱਧਾ ਹੀ ਛੱਡਣਾ, ਨਹੀਂ ਤੇ ਨਹੀਂ ਛੱਡਣਾ।
ਠੀਕ ਆ। ਕੋਈ 200 ਛੋੜ ਨਹੀਂ, ਕੋਈ 500 ਛੋੜ ਨਹੀਂ।
ਕੋਈ ਛੋਟ ਨਹੀਂ, 5-5 ਹਜ਼ਾਰ ਛੋਟ ਕਰ ਦੇਣੀ ਹਰਪ੍ਰੀਤ ਜੀ ਸਿੱਧੀ।
ਅੱਛਾ, 5000 ਹੀ ਛੋਟ। ਠੀਕ ਆ,
ਹਰਪ੍ਰੀਤ ਜੀ, 60,000 ਦੀ ਵੈੜ ਦੇ ਦਾਂਗਾ ਤੇ ਗਰੰਟੀ ਦੇ ਨਾਲ 27 28 ਲੀਟਰ ਦੁੱਧ ਚਵਾ ਜੂ, ਕਿਉਂਕਿ ਇਹਨੇ 25 ਲੀਟਰ ਚਵਾਇਆ, ਹਜੇ ਕੱਚੀ ਆ ਹਫਤਾ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਸੂਈਆਂ ਆ ਗਈਆਂ ਆਪਣੇ ਕੋਲ। ਤੇ ਹੁਣ ਜਿਹੜੀ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ ਸੂਈ ਸਵਾਈ, ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ?
ਹਾਂਜੀ। ਹਰਪ੍ਰੀਤ ਜੀ, ਦੂਜਾ ਦਿਨ ਅੱਜ ਪ੍ਰੋਪਰ, ਕੱਲ ਦੀ ਸੂਈ ਆ, ਹੈ ਹੀ ਬੋਲਾ ਅਜੇ।
ਅਜੇ ਤੇ ਬੋਲਾ ਹੀ ਹੋਣਾ ਵਾ। ਠੀਕ ਆ।
ਹਾਂਜੀ।
ਕਿੰਨਾ ਬੋਲਾ ਇਹਦੇ ਕੋਲ
ਹਰਪ੍ਰੀਤ ਜੀ, 15 ਲੀਟਰ ਤੋਂ ਬੋਲਾ ਬਾਹਰ ਹੋਊ ਕੰਡੇ ਵਾਲਾ, 20 ਲੀਟਰ ਕੁਛ ਵੀ ਨਹੀਂ ਜਾਂਦਾ।
ਤੇ ਕਿੰਨਾ ਚਵਾਈ ਜਾਊਗੀ? ਅੱਛਾ,
ਜਿਹਨੇ ਸਟਾਰਟਿੰਗ 15 ਆਖਿਆ, 20 ਤੋਂ ਉਹਨੇ ਧੱਕੇ ਨਾਲ ਚੋਣਾ ਹਰਪ੍ਰੀਤ ਜੀ।
ਤੋਰ ਦਈਏ ਫਿਰ ਇਹਨੂੰ ਵੀ।
ਆ ਜਾਓ ਆ ਜਾਓ
ਬੱਚਾ ਕਿਹੜਾ ਜੀ ਇਹਦਾ?
ਆ ਜਾਓ ਬੱਚਾ।
ਆ ਬੱਚੇ ਸਾਰੇ ਇਹਨਾਂ ਦੇ ਆ ਦੇਖ ਸਕਦੇ, ਤਾਜ਼ੇ ਹੀ ਹੈ, ਤਾਜ਼ੇ ਹੀ ਹੈ, ਨਾੜੂ ਸਾਰਿਆਂ ਦੇ ਨਾਲ ਹੀ ਆ ਜੀ।
ਆਹ ਵੱਛਾ ਹਰਪ੍ਰੀਤ ਜੀ ਆ ਜਿਹੜਾ ਕੱਲ ਦੀ ਸੂਈ ਆ, ਆਹ ਵੱਛਾ ਜੋ।
ਆਹ ਵਾਲਾ ਬੱਚਾ ਜੀ।
ਵੇਖੋ, ਅਜੇ ਸੂਈ ਵੀ ਨਹੀਂ ਹੈਗੀ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ।
ਲੈ ਜਾ ਫਿਰ ਇੱਕ ਵਾਰੀ ਤੋਰ ਦੋ। ਹੈਗੀ ਇਹ ਵੀ ਜਰਸੀ ਜੀ ਆ ਜਿਹੜੀ। ਹਾਂ, ਦੇਖ ਸਕਦੇ ਜੀ। ਬਾਕੀ ਥੱਲੇ ਇਹ ਵੀ ਕਮਾਲ ਦੀ ਤਿਆਰ ਹੋਈ ਹੈ। ਲੈ ਜਾ ਵੀਰ ਜੀ।
ਹਰਪ੍ਰੀਤ ਜੀ, ਇੱਕ ਤੋਂ ਇੱਕ ਵੱਛੀ ਆ ਨਾ।
ਸਫਾਈਆਂ ਜੀ ਆ ਜਿੰਨੀ ਵੀ ਆ।
ਕੁੱਕੜਾਂ ਤੋਂ ਡਰਦੀ ਆ।
ਆਹ ਕੁੱਕੜੇ ਫਿਰਨ ਦੇ, ਉਹਨਾਂ ਤੋਂ ਥੋੜਾ ਜਿਹਾ ਡਰ ਗਈ ਆ। ਬੰਦ ਵੀਰ ਜੀ ਫਿਰ ਇਹਨੂੰ।
ਬੱਚੇ ਦਾ ਜ਼ਿਆਦਾ ਹਰਪ੍ਰੀਤ ਜੀ ਬਹਿ ਕੇ ਵਿਖਾਉਣੇ ਆ।
ਠੀਕ।
ਵੇਖੋ ਕਿਤੇ ਠੰਡੀ ਆ ਵੱਛੀ, ਜਿੱਦਾਂ ਮਰਜ਼ੀ ਕੋਈ ਬਹਿ ਜੇ ਥੱਲੇ ਆਣ ਕੇ।
ਠੀਕ ਆ।
ਉਹ ਬੰਨੇ ਵੀ ਬਹਿ ਜਾ, ਓਏ ਬਹਿ ਓਏ ਕਾਕਾ ਉਹ ਬੰਨੇ।
ਠੀਕ ਹੈ ਜੀ।
ਵੇਖੋ ਹਰਪ੍ਰੀਤ ਜੀ, ਦੋ ਪਾਸੇ ਬਹਿ ਗਏ ਭਾਵੇਂ ਚੋ।
ਠੀਕ ਹੈ। ਅੱਛਾ।
ਹਾਂਜੀ, ਇਹੋ ਜਿਹੀਆਂ ਚੀਜ਼ਾਂ ਹਰਪ੍ਰੀਤ ਜੀ, ਭਾਵੇਂ ਥੱਲੇ ਦੀ ਕੋਈ ਲੰਘ ਜੇ ਵੱਛੀ ਦੇ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਬੰਨੋ ਫਿਰ ਇਹਨਾਂ। ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ, ਜਿਹੜਾ ਅਸਲ ਹੱਕ ਵੈੜ ਦਾ ਵੇਖੋ ਫੁੱਟ ਫੁੱਟ ਬਾਹਰ ਵਿਖਾਓ, ਫੁੱਟ ਲੱਤਾਂ ਤੋਂ ਫੁੱਟ ਫੁੱਟ ਬਾਹਰ ਆਉਂਦੀ ਆ।
ਹਾਂਜੀ। ਠੀਕ ਆ।
ਅਸਲ ਹੱਕ ਇਹਦਾ 65,000 ਆ, ਪਰ ਹਰਪ੍ਰੀਤ ਜੀ ਦੇ ਦੇਣੀ ਆ ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ ਹਰਪ੍ਰੀਤ ਜੀ।
ਅੱਛਾ। ਕਿੰਨੇ ਦੀ? ਜਾਇਜ਼ ਹੀ ਕਰਦੀ ਆ ਫਿਰ।
ਕਰ ਦੋ ਜਾਇਜ਼ ਹਰਪ੍ਰੀਤ ਜੀ, ਖੁੱਲੇ ਦਿਲ ਨਾਲ ਕਰ ਦੋ, ਪਰਵਾਹ ਹੀ ਕੋਈ ਨਹੀਂ।
ਠੀਕ ਆ।
ਹਾਂਜੀ।
ਫਿਰ 5000 ਵਾਲਾ ਵੀ ਆਪਾਂ ਤੋੜੀਏ ਕੰਮ।
ਹਰਪ੍ਰੀਤ ਜੀ, ਤੁਹਾਨੂੰ ਖੁੱਲੀ ਛੁੱਟੀ ਆ, ਆਪਣੇ ਦਿਲ ਤੋਂ ਖੁਸ਼ ਹੋ ਕੇ ਛੱਡ ਦੋ ਜਿਹਨੇ ਛੱਡਣੇ।
10,000 ਹੀ ਛੱਡ ਦੋ ਸਿੱਧਾ ਹੀ।
ਹਰਪ੍ਰੀਤ ਜੀ, ਤੁਹਾਂ ਕਹਿ ਤਾ ਤਾਂ 10,000 ਹੀ ਛੱਡਤਾ।
ਅੱਛਾ, 55,000 ਦੀ ਦੇ ਦੋਗੇ?
ਹਾਂਜੀ, 55,000 ਦੀ ਦੇ ਦਾਂਗੇ।
ਹੋਰ ਕਰ ਦੋਗੇ ਮਾਨ?
ਹਰਪ੍ਰੀਤ ਜੀ, ਅਸੀਂ ਥੋੜਾ ਬਹੁਤਾ ਮਾਨ ਨਹੀਂ ਕਰਨਾ, ਛੋਟ ਕਰਨੀ 5-5 ਹਜ਼ਾਰ।
ਅੱਛਾ। ਅੱਛਾ।
10 ਤੁਹਾਂ ਛੜਾਇਆ ਸੀ ਨਾ, 5000 ਮੇਰੇ ਵੱਲੋਂ, 50,000 ਦੀ ਵੈੜ ਦੇ ਦਾਂਗਾ।
ਅੱਛਾ। ਅੱਛਾ। ਅੱਛਾ।
ਐਡੀ ਵੈੜ ਐ, ਇਹਨੂੰ ਝਾਤੀ ਮਾਰੋ ਹਰਪ੍ਰੀਤ ਜੀ, ਝਾਤੀ ਮਾਰੋ, ਐਡੀ ਵੈੜ 50,000 ਦੀ ਕਿੱਥੇ ਆਉਂਦੀ ਆ, ਪਰ ਦੇਣੀਆਂ ਸਾਨੂੰ ਬਾਬਾ ਨਾਨਕ ਦਿੰਦਾ, ਅਸੀਂ ਸੰਗਤ ਨੂੰ ਵੰਡਣੀਆਂ।
ਠੀਕ ਆ। ਅੱਛਾ। ਠੀਕ ਆ। ਠੀਕ ਆ। ਅੱਛਾ। ਹੈਗੀ ਕੋਈ ਕਸਰ ਹੋਰ?
ਹਰਪ੍ਰੀਤ ਜੀ, ਆਏਗਾ ਤਾਂ ਮਾਨਤਾਨ ਪੂਰਾ।
ਠੀਕ ਆ।
ਹਾਂਜੀ,
ਮੈਂ ਨਾ ਅੱਜ ਵੀਰ ਤੋਂ ਵੀ ਥੋੜਾ ਮਾਨ ਕਰਾ ਲਈਏ।
ਕਰ ਦਾਂਗੇ ਜੀ, ਦੱਸ ਦੋ।
ਕਿੰਨਾ ਕਰ ਦਈਏ ਫਿਰ?
2000 ਹੋਰ ਛੱਡ ਦਾਂਗੇ।
ਅੱਛਾ, 48,000 ਦੀ ਦੇ ਦੋਗੇ?
ਹਾਂਜੀ, ਹਰਪ੍ਰੀਤ ਜੀ, 48,000 ਦੀ ਕਿਹੜਾ ਦਊ, ਕਿਹੜਾ ਦਊ ਇਦਾਂ ਦੀ, ਕਿਹੜਾ ਦਊ ਹਰਪ੍ਰੀਤ ਜੀ?
ਠੀਕ ਆ, 48,000 ਦੀ। ਠੀਕ ਆ ਜੀ।
ਆਹੋ।
ਤੇ ਹੁਣ ਫੇਰ ਆ ਗਈ ਸੂਈ ਸਵਾਈ।
ਹਰਪ੍ਰੀਤ ਜੀ, ਹੀਰਾ ਆਇਆ ਹੀਰਾ।
ਠੀਕ ਆ।
ਹਾਂਜੀ।
ਥਣ ਦੇਖ ਸਕਦੇ ਤੇ ਕਾਫੀ ਕਮਾਲ ਦਾ ਥਣ ਆ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਕਰ। ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਹਰਪ੍ਰੀਤ ਜੀ, ਇਹਨੂੰ ਵੀ ਅੱਜ ਦੂਜਾ ਹੀ ਦੇਣਾ।
ਅੱਛਾ।
ਅੱਜ ਤੀਜਾ ਦਿਨ ਹੋ ਗਿਆ, ਇਹ ਪਰਸੋਂ ਦੀ ਸੂਈ ਹੈ।
ਠੀਕ ਆ। ਤੇ ਕਿੰਨਾ ਇਹਦੇ ਕੋਲ ਬੋਲਾ?
ਹਰਪ੍ਰੀਤ ਜੀ, 15 ਤੋਂ ਬਾਹਰ ਹੀ ਆ, 16 ਲੀਟਰ ਬੋਲਾ। ਤੇ ਇੱਕ ਹੋਰ ਗੱਲ ਜੋ, ਇਹ ਕਿਸੇ ਨੇ ਸਾਂਭੀ ਨਹੀਂ ਵੈੜ, ਮੂੰਹੋਂ ਛੇ ਦੰਦ ਜੋ, ਕੱਦੀਆਂ ਬਰਾਬਰ ਨਹੀਂ ਕੀਤੀਆਂ ਜੇ।
ਅੱਛਾ। ਹਾਂਜੀ। ਅੱਛਾ। ਅੱਛਾ। ਤੇ ਥੱਲਿਓਂ ਬੜੀ ਸਫਾਈ ਜਾਣਾ ਇਹ ਵੀ।
ਮੈਂ ਹਰਪ੍ਰੀਤ ਜੀ, PDF ਦਾ ਮੇਲਾ ਲੰਘ ਕੇ ਨਹੀਂ ਗਿਆ, ਉਹੋ ਹੀ ਚੀਜ਼ ਬਣੀ ਥੱਲਿਓ।
ਅੱਛਾ। ਠੀਕ ਆ।
ਵੇਖੋ ਵੇਖੋ।
ਤੇ ਇਹ ਕਿੰਨਾ ਚਵਾਈ ਜਾਊ ਦੁੱਧ?
ਹਰਪ੍ਰੀਤ ਜੀ, 20 ਨੂੰ ਤੇ ਪਿੱਛੇ ਸੁੱਟ ਦੂਗੀ ਇਹ।
ਅੱਛਾ,
22-23 ਲੀਟਰ ਵੱਛੀ ਦੁੱਧ ਚਵਾਊਗੀ ਆਪਣੀ ਪੀਕ ਤੇ ਆਣ ਕੇ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਹਰਪ੍ਰੀਤ ਜੀ, ਮਗਰੋਂ ਵੱਛੀ ਵਿਖਾਉਣ ਵਾਲੀ ਆ।
ਕੁਛ ਕੁਛ ਭਲਾ ਥੋੜੀਆਂ ਥੋੜੀਆਂ ਜਿਹੇ ਹਵਾਨੇ ਤੇ ਹੈਗੀਆਂ। ਆਜੋ ਲੈ ਆਓ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਪੂਰੀ ਸੋਹਣੀ ਆ।
ਮੈਂ ਕਿਹਾ ਵੀਰ ਜੀ ਸਾਂਭੀ ਨਹੀਂ ਆ ਵੱਛੀ, 90-95 ਹਜ਼ਾਰ ਦੀ ਆ, ਜੇ ਕੋਈ ਸਾਂਭ ਵਾਲਾ ਵੀਰ ਲੈ ਗਿਆ ਨਾ।
ਠੀਕ ਜੇ, ਠੀਕ ਆ,
ਜਿੱਦਾਂ ਹਰਪ੍ਰੀਤ ਜੀ ਬਣਦੀ ਆ ਨਾ, ਐਦਾਂ ਮੇਲੇ 'ਚ ਬਣਦੀਆਂ ਸੀ।
ਹਾਂਜੀ, ਠੀਕ ਆ ਜੀ।
ਹਾਂਜੀ,
ਲੈ ਜਾਈਏ ਫਿਰ ਇਹਨੂੰ ਵੀ। ਤਾਜੀ ਸੂਈ ਆ ਜਿਹੜੀ ਇਹ ਵੀ, ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਸੋਹਣੀਆਂ।
ਮੈਂ ਦਰਵਾਜ਼ਾ ਕਰਦਾ ਦੋ ਦੋ ਆਹੀ ਦੋਵਾਂ ਥੱਲੇ ਬਹਿਣਾ ਠੀਕ ਹੈ ਜੀ। ਹੈ ਉਧਰ ਓਏ, ਆ ਜਾਓ, ਆ ਜਾਓ, ਬੱਚਾ ਜੋ ਆ ਆ ਬੱਚਾ ਜੋ ਥੱਲੇ।
ਕਿਹੜਾ ਬੱਚਾ ਜੀ? ਆਹ ਬੱਚਾ ਜਿਹੜਾ ਇਹਦਾ। ਠੀਕ ਹੈ।
ਹਰਪ੍ਰੀਤ ਜੀ, ਇੱਕ ਨਹੀਂ ਆ ਜੋ ਰੱਸਾ ਸੁੱਟਤਾ, ਬਹਿ ਜਾਓ ਥੱਲੇ ਦੋਵਾਂ ਪਾਸੇ।
ਅੱਛਾ, ਸਾਰੀਆਂ ਮਗਰ ਹੀ ਦੋਵੇਂ ਪਾਸੇ ਬਹੀ ਜਾਣਾ ਵਾ।
ਮੈਂ ਕਿਹਾ ਦੋ ਦੋ ਪਾਸੇ ਚੋਣ ਐਂ ਜੀ ਆਣ ਕੇ ਵਿਖਾਓ ਯਾਰ।
ਠੀਕ ਹੈ, ਠੀਕ ਜੇ,
ਹਾਂਜੀ, ਵੇਖੋ ਉਹ ਰੱਸਾ ਸੁੱਟਿਆ ਜੋ ਆ, ਬਹਿ ਜਾਓ ਆ।
ਠੀਕ ਜੇ। ਲਿਆ ਬੰਨਾ ਬੰਨਾ ਫਿਰ ਇਹਨੂੰ ਵੀ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਮੁੱਲ ਤਾਂ ਕਰਦੇ ਰਹੀਦਾ ਰੋਜ਼, ਕੋਈ ਗੱਲ ਨਹੀਂ, ਪਰ ਮੈਂ ਕਹਿੰਦਾ ਤੇ ਕਿਤੇ ਇਹ ਚੀਜ਼ਾਂ ਵਿਖਾਓ ਤਾਂ ਸਹੀ ਵੀਰਾਂ ਨੂੰ।
ਅੱਛਾ, ਹਾਂਜੀ, ਠੀਕ ਆ।
ਲੱਗਾ ਕਿ ਨਹੀਂ PDF ਦਾ ਮੇਲਾ?
ਨਹੀਂ, ਅੱਜ ਸੋਹਣਾ ਮਾਲ ਹੈ ਆਪਣੇ ਕੋਲ।
ਹਰਪ੍ਰੀਤ ਜੀ, ਸਾਰਾ ਹੀ ਸੋਹਣਾ।
ਹਾਂਜੀ ਹਾਂਜੀ,
ਇਹ ਕਹਿੰਦੀ ਆ ਕਿ ਮੈਂ ਤੇਰੇ ਤੋਂ ਚੰਗੀ ਆ, ਉਹ ਕਹਿੰਦੀ ਮੈਂ ਤੇਰੇ ਤੋਂ ਵੀ ਚੰਗੀ ਆ।
ਠੀਕ ਆ।
ਹਾਂਜੀ ਹਰਪ੍ਰੀਤ ਜੀ।
ਤੇ ਕਿੰਨੇ ਦੀ ਦਈਏ ਫਿਰ ਇਹ ਆਪਾਂ?
ਹਰਪ੍ਰੀਤ ਜੀ, 65,000 ਦੀ ਦੇ ਦਾਂਗੇ ਬੈਠ।
65,000 ਦੀ ਦੇ ਦਾਂਗੇ।
ਹਾਂਜੀ ਹਰਪ੍ਰੀਤ ਜੀ, ਮਾਣ ਪਹਿਲਾਂ ਉਹ ਵੇਲੇ ਵੀਰ ਆਏ ਸੀ ਨਾ ਲੈਣ ਵੱਛੀਆਂ, ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਸੌਦਾ ਮੇਰੇ ਨਾਲ ਕਰਤਾ।
ਵਿੱਚੋਂ ਕਰੀਏ ਮਾਨ ਕੋ ਕਿੰਨਾ? ਹਾਂਜੀ, ਅੱਛਾ
ਸੌਦਾ ਕਰਕੇ ਕਹਿੰਦੇ ਵੀਰ ਜੀ ਹੁਣ ਤੁਸੀਂ ਹਰਪ੍ਰੀਤ ਨੂੰ ਛੱਡ ਦਿਓ, ਸਾਡਾ ਮਾਣ ਕਰੋ। ਮੈਂ ਕਿਹਾ ਕਰਾਓ, ਕਿੰਨਾ ਕਰਾਉਣਾ, ਕੋਈ ਨਹੀਂ ਹੁੰਦਾ।
ਅੱਛਾ ਅੱਛਾ
ਕਹਿੰਦੇ ਸਾਨੂੰ ਕਿਰਾਇਆ ਛੱਡ ਦਿਓ। ਮੈਂ ਕਿਹਾ ਛੱਡਤਾ, ਇਹ ਕਿਹੜੀ ਗੱਲ ਆ।
ਅੱਛਾ, ਠੀਕ ਆ।
ਹਾਂਜੀ
ਤੇ ਇਹਦਾ ਕਿੰਨਾ ਕਰਨਾ 65 ਚ ਮਾਨ?
ਹਰਪ੍ਰੀਤ ਜੀ, 100 200 ਤੇ ਛੱਡਣਾ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਹਿਤਾ, 100 200 ਸਾਰੇ ਹੀ ਛੱਡਦੇ ਆ।
ਹਾਂਜੀ ਹਾਂਜੀ,
ਜੇ ਛੱਡਣਾ ਆ ਇਸ ਦਿਲ ਦੇ ਨਾਲ 5-5 ਹਜ਼ਾਰ ਛੱਡਣਾ।
ਠੀਕ ਆ।
ਹਾਂਜੀ, 60 ਦੀ ਦੇਣਾ।
ਕਿੰਨਾ? 60,000 ਦੀ।
ਹਾਂਜੀ
ਤੇ ਅਸੀਂ ਵੀ ਕੋਈ ਛੋਟ ਕਰਾ ਲਈਏ?
ਹਰਪ੍ਰੀਤ ਜੀ, ਤੁਹਾਨੂੰ ਥੋੜਾ ਨਾ ਕਰਨੀ ਆ।
ਚਲੋ ਫਿਰ ਸਾਡਾ ਵੀ 5,000 ਹੀ ਡਾ ਦਿਓ ਫਿਰ।
ਹਰਪ੍ਰੀਤ ਜੀ, ਜੇ ਤੁਹਾਂ ਪੰਜ ਕਹਿਤਾ ਨਾ ਅੱਜ, ਤੇ ਫਿਰ ਅਸੀਂ ਮੋੜਨੀ ਨਹੀਂ ਜੋ ਡਾਤਾ ਜੋ।
ਅੱਛਾ, ਉੱਡ ਗਿਆ ਫਿਰ।
55,000 ਦੀ ਵੈੜ 20 ਤੋਂ ਪਲੱਸ ਚੱਲਣ ਵਾਲੀ ਹਰਪ੍ਰੀਤ ਜੀ ਨਹੀਂ ਜੋ ਮਿਲਦੀ, ਦੇ ਦਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਦੇਤੀ ਤੁਹਾਂ ਕਹਿਤਾ ਨਾ।
ਤੇ ਹੁਣ ਆ ਗਈ ਆਪਣੇ ਕੋਲ ਇੱਕ ਹੋਰ, ਇਹ ਵੀ ਜਰਸੀ ਕ੍ਰੋਸ 'ਚ ਹੀ ਆ। ਇਹਨੂੰ ਕਿੰਨਾ ਚਿਰ ਹੋਇਆ ਜੀ?
ਹਰਪ੍ਰੀਤ ਜੀ, ਸਾਰਾ ਹੀ ਮਾਲ ਅਸੀਂ ਉਹ ਲਿਆਂਦਾ ਆ ਤੇ ਜਿਹਦਾ ਡੇਅਰੀ ਤੇ ਜਾ ਕੇ ਪੰਜ ਫੈਂਟਤਾ ਹੋਵੇ, ਕੋਈ ਕਿਸੇ ਦਾ 40 ਤੋਂ 50 ਰੁਪਏ ਦੁੱਧ ਤੇ ਲੱਗੇ, ਐਚ ਫਕਾਂ ਦੀ ਫੈਟ ਘੱਟ ਆਉਂਦੀ ਆ, ਬੱਚੇ ਦੁੱਧ ਨਹੀਂ ਪੀਂਦੇ।
ਹਾਂਜੀ, ਅੱਛਾ, ਹਾਂਜੀ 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 ਹਾਂਜੀ, ਠੀਕ ਆ,
ਹਰਪ੍ਰੀਤ ਜੀ, ਇਹ ਮੱਝਾਂ ਆ, ਗਾਵਾਂ ਨਹੀਂ ਆ, ਮੱਝਾਂ ਲੈ ਲੈਣੀਆਂ ਲੋਕਾਂ ਨੇ ਅੱਜ।
ਠੀਕ ਆ।
ਹਾਂਜੀ
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਜਿਹੜਾ।
ਹਰਪ੍ਰੀਤ ਜੀ, ਕਿਸੇ ਤੋਂ ਘੱਟ ਨਹੀਂ ਕੋਈ ਵੀ ਵੈੜ, ਕਿਸੇ ਵੈੜ ਤੋਂ ਇੱਕ ਦੂਜੇ ਤੋਂ ਚੜ੍ਹਦੀ, ਚੰਗਾ ਥਣ, ਚੰਗਾ ਪਿੱਠ ਪੂੜਾ, ਸਿੱਧੀਆਂ ਗਾਡਰ ਵਰਗੀਆਂ।
ਠੀਕ ਆ, ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਹਰਪ੍ਰੀਤ ਜੀ, ਮੇਰੇ ਹਿਸਾਬ ਨਾਲ ਬੱਚਾ ਜੋ ਇਹ ਕੱਲ ਦਾ ਹੀ ਜੋ। ਆਹ ਵੇਖੋ ਗਿੱਲਾ ਨਾੜੂਆ।
ਠੀਕ ਹੈ ਜੀ।
ਕੱਲ ਸਵੇਰ ਦੀ ਸੂਈ ਹੈ ਮੇਰੇ ਹਿਸਾਬ ਨਾਲ।
ਇਹਦੇ ਮਗਰ ਵੱਛਾ ਕਿ ਵੱਛੀ ਜੀ?
ਵੱਛੀ ਇਹਦੇ ਮਗਰ।
ਇਹਦੇ ਮਗਰ ਵੱਛੀ ਆ।
ਹਾਂਜੀ।
ਇਹ ਵੀ ਚੰਗੇ ਦੁੱਧ ਵਾਲੀ ਆ ਜਿਹੜੀ। ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਹਰਪ੍ਰੀਤ ਜੀ, ਇਹਨੂੰ 25 ਲੀਟਰ ਦੁੱਧ ਕੀ ਆਂਦਾ ਜੋ ਐਡੀ ਵੈੜ ਨੂੰ।
25 ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ
ਕੁਛ ਵੀ ਨਹੀਂ ਜੋ ਆਂਦਾ 25 ਲੀਟਰ, ਵੇਖੋ ਸਿੱਧੀ ਗਾਡਰ ਵਰਗੀ।
ਠੀਕ ਹੈ ਜੀ।
ਫਿਰ ਇਹ ਨਹੀਂ ਆ ਤੇ ਇੱਕ ਠੰਡੀ ਤੇ ਦੋ ਠੰਡੀਆਂ, ਮੈਂ ਕਹਿੰਦਾ ਸਾਰਾ ਟੱਬਰ ਹੀ।
ਅੱਛਾ।
ਸਾਰਾ ਹੀ ਟੱਬਰ ਠੰਡਾ ਆ ਤੇ ਆ ਵੀ ਥੱਲੇ ਵੀ ਬਵੇ ਭਾਵੇਂ ਆਣ ਕੇ।
ਠੀਕ ਹੈ ਜੀ।
ਹਾਂਜੀ।
ਚਲੋ ਲੈ ਜਾ ਫਿਰ ਇਹਨੂੰ।
ਹਰਪ੍ਰੀਤ ਜੀ, ਆਹ ਵੱਛੀ ਇਹਦੀ।
ਠੀਕ ਆ।
ਇਹ ਨਹੀਂ ਤੇ ਉਹਦੇ ਉਹਨਾਂ ਥੱਲੇ ਬਹਿ ਦਿੱਤੀਆਂ, ਉਹ ਠੰਡੀਆਂ ਸੀ।
ਅੱਛਾ।
ਬਹਿ ਕਾਕਾ ਥੱਲੇ।
ਠੀਕ ਆ।
ਹਰਪ੍ਰੀਤ ਜੀ, ਆਹ ਲਓ।
ਠੀਕ ਆ।
ਲਿਆਂਦੀਆਂ ਨਾ ਕਾਕਾ ਮੰਜੀਆਂ ਵਾਲੀਆਂ ਵੈੜਾਂ।
ਠੀਕ ਆ।
ਦੋ ਦੋ ਪਾਸੇ ਮੰਜੀਆਂ ਤੇ ਬਹਿ ਕੇ ਚੋਣ ਲੋਕ ਆ।
ਠੀਕ ਆ।
ਨਾਲੇ ਸੀਸਾਂ ਦੇਣ ਸਾਨੂੰ ਵੀ।
ਠੀਕ ਆ ਜੀ।
ਹਾਂਜੀ।
ਤੇ ਬੰਦ ਫਿਰ ਇਹਨੂੰ ਵੀ।
ਮੇਰਾ ਤਾਂ ਜੀ ਕਰਦਾ ਤੁਹਾਨੂੰ ਇੱਕ ਵਾਰੀ ਫੇਰ ਕੇ ਨਾ ਵਿਖਾਵਾਂ ਚੰਗੀ ਤਰ੍ਹਾਂ ਵੈੜ। ਹਾਂਜੀ ਜੀ, ਵੇਖੋ ਵੈੜ ਪਾਉਂਦੀ ਨਾ ਧੱਕ।
ਠੀਕ ਆ।
ਹਾਂਜੀ।
ਉਸ ਤਰ੍ਹਾਂ ਵੀ ਕੱਦ ਕਾਠ ਦੀ ਸੋਹਣੀ ਆ ਜਿਹੜੀ।
ਸਿੱਧੀ ਗਾਡਰ ਲੱਗੀ ਹਰਪ੍ਰੀਤ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਹਰਪ੍ਰੀਤ ਜੀ, ਜਿੱਦਾਂ ਦੀ ਤੇ ਵੈੜ ਆ, ਮਾਰਕੀਟ ਦੇ ਹਿਸਾਬ ਦੇ ਨਾਲ ਵੈੜ 75,000 ਦੀ ਆ।
ਹਾਂਜੀ, ਠੀਕ ਆ।
ਪਰ ਉਹ ਕੰਮ ਨਹੀਂ ਗਾ ਕਰਨਾ।
ਅੱਛਾ।
ਛੱਡਣੇ ਆ ਤੇ ਫਿਰ ਖੁੱਲੇ ਹੀ ਛੱਡਣੇ ਆ।
ਅੱਛਾ।
ਦੇਣੀ ਆ ਤੇ ਜਾਇਜ਼ ਹੀ ਦੇਣੀ ਆ ਹਰਪ੍ਰੀਤ ਜੀ।
ਠੀਕ ਆ।
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਰ ਦੋ ਜੀ ਅੱਜ।
ਹਰਪ੍ਰੀਤ ਜੀ, 10,000 ਦਾ ਦਾਂਗੇ।
ਕਿੰਨੇ? 65 ਦੀ?
65,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ।
ਤੇ ਸਾਡੇ ਵੀ ਥੋੜੀ ਜਿਹੀ ਛੋਟ ਕਰ ਦੋ ਫਿਰ।
ਹਰਪ੍ਰੀਤ ਜੀ, ਕਰਾ ਲਓ।
ਠੀਕ।
ਦਿਲ ਤੁਹਾਡਾ ਜਦੋਂ ਖੁਸ਼ ਹੋਵੇ ਨਾ, ਉਦੋਂ ਹਟਣਾ ਆ। ਖੁੱਲੇ ਦਿਲ ਕਰਾਓ, ਇਹ ਕਿਹੜੀ ਗੱਲ ਆ?
ਠੀਕ ਆ।
ਹਾਂਜੀ।
ਸਾਡਾ ਫਿਰ ਛੱਡ ਦੋ 5000।
ਹਰਪ੍ਰੀਤ ਜੀ, ਕਹਿ ਤਾ ਤੇ ਛੱਡਤਾ।
ਅੱਛਾ।
60,000 ਦੀ ਵੈੜ।
ਠੀਕ ਹੈ।
ਜਿਹੜੀ 25 ਲੀਟਰ ਵਾਲੀ ਕਿੱਥੋਂ ਨਹੀਂ ਮਿਲਦੀ।
ਠੀਕ ਹੈ।
ਕਿਉਂਕਿ ਅਸੀਂ ਮਾਰਕੀਟ 'ਚ ਰਹਿੰਦੇ ਆ।
ਹਾਂਜੀ।
ਅਕਸਰ ਅਸੀਂ ਪੈਸੇ ਲਾ ਕੇ ਲਿਆਏ ਆ।
ਠੀਕ ਹੈ।
ਪੈਸੇ ਦਿੱਤੇ ਆ, ਸਾਨੂੰ ਵਿੱਚੋਂ ਚਾਹ ਪਾਣੀ ਲੱਭਿਆ ਨਾ, ਵਿੱਚ 100 ਵੀ ਲੱਭ ਗਿਆ ਹਰਪ੍ਰੀਤ ਜੀ, ਤਾਂ ਵੀ ਵੈੜ ਦੇ ਦੇਣੀ ਆ।
ਹਾਂਜੀ। ਠੀਕ ਆ।
ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
60,000 ਦੀ ਵੈੜ ਦੇ ਦਾਂਗੇ।
ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ।
ਸੂਈਆਂ।
ਹਾਂਜੀ।
ਆਹ ਪੰਜਵਾਂ ਨੰਬਰ ਆ।
ਠੀਕ ਹੈ।
ਆਹ ਚੌਥਾ ਨੰਬਰ ਆ।
ਠੀਕ ਹੈ।
ਆਹ ਤੀਜਾ ਨੰਬਰ ਆ।
ਠੀਕ ਹੈ।
ਇਹ ਤਿੰਨੇ ਵੈੜਾਂ ਸੂਈਆਂ ਆ।
ਹਾਂਜੀ।
ਤੇ ਜਿਹੜੇ ਵੀ ਵੀਰ ਨੇ ਖੜਨੀ ਆ ਨਾ, ਫੁੱਲ ਤਸੱਲੀ ਔਰ ਫੁੱਲ ਸਾਡੀ ਗਰੰਟੀ ਆ।
ਹਾਂਜੀ, ਠੀਕ ਹੈ।
ਆਣ ਕੇ ਇੱਥੇ ਤੇ ਆਣ ਕੇ ਚੋ ਕੇ ਦੋ ਡੰਗ ਤਿੰਨ ਡੰਗ ਤਸੱਲੀ ਕਰਕੇ ਖੜੇ।
ਠੀਕ ਹੈ ਜੀ।
ਖਰਚਣੇ ਪੈਸੇ ਹਰਪ੍ਰੀਤ ਜੀ।
ਹਾਂਜੀ, ਹਾਂਜੀ।
ਜੇ ਤੁਹਾਡੇ ਮਨ ਨੂੰ ਸੰਤੁਸ਼ਟੀ ਨਾ ਮਿਲੇ, ਪੈਸੇ ਖਰਚਣ ਦਾ ਮਜ਼ਾ ਨਹੀਂ ਆਉਂਦਾ।
ਠੀਕ ਹੈ ਜੀ।
ਮਜ਼ਾ ਫੇਰ ਹੀ ਆਉਂਦਾ ਜੇ ਆਪਾਂ ਆਣ ਕੇ ਤਸੱਲੀ ਕਰੀਏ।
ਹਾਂਜੀ, ਹਾਂਜੀ।
ਹਾਂਜੀ।
ਠੀਕ ਹੈ ਵੀਰ ਜੀ, ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।